ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਕਿੱਸਾ ਸਾਂਝਾ ਕਰਨਾ, ਇਹ ਮੇਰੇ ਨਾਲ ਅੰਮ੍ਰਿਤਸਰ ਤੋਂ ਮੇਰੇ ਬੜੇ ਖਾਸ ਮੇਰੇ ਭੈਣ ਬਣੇ ਹੋਏ ਨੇ, ਨੀਨਾ ਨਾਮ ਹੈ ਇਹਨਾਂ ਦਾ। ਇਹ ਕਹਿੰਦੇ ਕਿ ਅੱਜ ਤੋਂ 1 ਸਾਲ ਪਹਿਲਾਂ ਜਦੋਂ ਅਸੀਂ nakodar darbar ਗਏ ਸਾਈਂ ਜੀ ਦੇ ਸਲਾਮ ਕਰਨ ਵਾਸਤੇ, ਉੱਥੋਂ ਕਹਿੰਦੇ ਸਾਨੂੰ ਪ੍ਰਸ਼ਾਦ ਮਿਲਿਆ। ਉਹ ਪ੍ਰਸ਼ਾਦ ਅਸੀਂ ਘਰੇ ਲਿਆਏ। ਘਰੇ ਆ ਕੇ ਜਦੋਂ ਘਰਦਿਆਂ ਨੂੰ ਪ੍ਰਸ਼ਾਦ ਵੰਡਣ ਲੱਗੇ ਤਾਂ ਉਸ ਪ੍ਰਸ਼ਾਦ ਦੇ ਵਿੱਚੋਂ ਸਾਨੂੰ ਕੋਈ ਇੱਕ ਚੀਜ਼ ਮਿਲੀ। ਉਹ ਚੀਜ਼ ਮਿਲੀ ਤਾਂ ਅਸੀਂ ਦੇਖੀ ਜਾਈਏ ਵੀ ਇਹ ਕੀ ਚੀਜ਼ ਹੋ ਸਕਦੀ ਹੈ। ਕਹਿੰਦੇ ਮੇਰੇ ਹਸਬੈਂਡ ਨੇ ਵੀ ਦੇਖਿਆ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਇਹਨੂੰ ਮੰਦਿਰ 'ਚ ਰੱਖ ਦਿਓ, ਜਿਹੜਾ ਘਰ ਦਾ ਮੰਦਿਰ ਬਣਿਆ ਸੀ। ਅਸੀਂ ਕਹਿੰਦੇ ਮੰਦਿਰ 'ਚ ਰੱਖਤਾ। ਅਗਲੇ ਦਿਨ ਸਵੇਰੇ ਜਦੋਂ ਕਹਿੰਦੇ ਮੈਂ ਜੋਤ ਬੱਤੀ ਕਰਨ ਲੱਗੀ, ਸਾਈਂ ਜੀ ਦੇ ਮੂਹਰੇ ਅਰਦਾਸ ਬੇਨਤੀ ਕਰਨ ਲੱਗੀ, ਮੈਂ ਫਿਰ ਉਹ ਚੀਜ਼ ਪਈ ਸੀ ਮੰਦਿਰ ਦੇ ਵਿੱਚ, ਮੈਂ ਚੱਕ ਕੇ ਦੇਖੀ, ਉਹ ਐਂ ਲੱਗਦਾ ਸੀ ਕਿਸੇ ਤਾਲੇ ਦੀ ਚਾਬੀ ਹੁੰਦੀ ਆ, ਛੋਟੀ ਜਿਹੀ। ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ, ਗੋਲਡਨ ਕਲਰ ਦੀ ਚਾਬੀ। ਚਲੋ ਕਹਿੰਦੇ ਮੈਂ ਫੇਰ ਮੰਦਰ 'ਚ ਰੱਖਤੀ, ਸਾਈਂ ਜੀ ਨੂੰ ਮੱਥਾ ਟੇਕਿਆ ਕਿ ਦਰਬਾਰ ਤੋਂ ਮਿਲੀ ਆ। ਪਰ ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਜਦੋਂ ਦੀ ਉਹ ਚਾਬੀ ਸਾਨੂੰ ਦਰਬਾਰ ਤੋਂ ਮਿਲੀ, ਉਦੋਂ ਦੀ ਕਹਿ ਸਕਦੇ ਹੋ ਕਿ ਸਾਡੀ ਕਿਸਮਤ ਖੁੱਲ੍ਹ ਗਈ। ਤਿੰਨ ਦੁਕਾਨਾਂ ਕਹਿੰਦੇ ਸਾਡੀਆਂ ਪਹਿਲੀਆਂ ਸੀ ਸਪੇਅਰ ਪਾਰਟਸ ਦੀਆਂ, ਤੇ ਚੌਥੀ ਦੁਕਾਨ ਬਹੁਤ ਵੱਡੀ ਦੁਕਾਨ ਸਾਈਂ ਜੀ ਦੀ ਕਿਰਪਾ ਦੇ ਨਾਲ ਸਾਨੂੰ ਮਿਲੀ ਅੰਮ੍ਰਿਤਸਰ ਦੇ ਵਿੱਚ। ਵਰਲਡ ਦੇ ਕਹਿੰਦੇ ਕਹਾਉਂਦੇ ਸਪੇਅਰ ਪਾਰਟਸ ਦੇ ਵਿੱਚ ਕਹਿੰਦੇ ਸਾਡੀਆਂ ਦੁਕਾਨਾਂ ਦੇ ਨਾਮ ਆਉਂਦੇ ਨੇ ਬਾਬਾ ਦੀਪ ਸਿੰਘ ਜੀ ਸਪੇਅਰ ਸੈਂਟਰ। ਇਹ ਸਾਈਂ ਲਾਡੀ ਸ਼ਾਹ ਸਰਕਾਰ ਦੀ ਕਿਰਪਾ ਹੈ ਤੇ ਬਾਹਰ ਦੇ ਟੂਰ ਵੀ ਮਿਲ ਰਹੇ ਨੇ ਕੰਪਨੀਆਂ ਦੇ ਵੱਲੋਂ। ਸੋ ਕਹਿੰਦੇ ਜਿੱਦਣ ਦੀ ਇਹ ਘਰੇ ਚਾਬੀ ਆਈ ਹੈ ਦਰਬਾਰ ਵੱਲੋਂ, ਉਦਣ ਦੇ ਸਾਡੇ ਵਾਰੇ ਨਿਆਰੇ ਹੋਏ ਪਏ ਨੇ। ਸੋ ਇਹ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਕਿਰਪਾ ਆ ਕਿ ਉਹਨਾਂ ਨੇ ਤੁਹਾਨੂੰ ਕਿਸੇ ਤਰੀਕੇ ਕੁਝ ਵੀ ਇਦਾਂ ਦਾ ਦੇ ਦੇਣਾ ਜਿਹਨੇ ਤੁਹਾਡੀ ਕਿਸਮਤ ਬਦਲ ਦੇਣੀ ਆ। ਸੋ ਆਪਣੀ ਨੀਤ ਸੱਚੀ ਰੱਖੋ, ਦਿਲ ਸਾਫ਼ ਰੱਖੋ, ਮਤਲਬ ਨੂੰ ਛੱਡ ਕੇ ਦਰਬਾਰ ਜਾਇਆ ਕਰੋ, ਕੁਝ ਵੀ ਤੁਹਾਨੂੰ ਸਾਈਂ ਜੀ ਦੇ ਸਕਦੇ ਨੇ ਕਿਸੇ ਵੇਲੇ ਵੀ। ਸੋ ਜੇ ਇਹ ਕਿੱਸਾ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ। jai sai ji ਦੀ।